ਉਹ ਤੈਨੂੰ ਕੁਇੰਟਲਾਂ ਦੇ ਕੁਇੰਟਲ ਘਿਓ ਖਵਾ ਕੇ ਓਏ ਮਾਪਿਆਂ ਨੇ ਪਾਲਿਆ, ਤਾਈਓ ਫਿਰ ਕਿਹਾ ਤੈਨੂੰ ਉਠ ਪੁੱਤ ਝੋਟਿਆ ਓਏ ਮੂਸੇ ਵਾਲਿਆ। ਤਾਈਓ ਫਿਰ ਕਿਹਾ ਤੈਨੂੰ ਉਠ ਪੁੱਤ ਝੋਟਿਆ ਓਏ ਮੂਸੇ ਵਾਲਿਆ। ਤੇਰੀ ਮੰਮੀ ਤੈਨੂੰ ਪਿਆਉਂਦੀ ਰਹੀ ਤੜਕੇ ਸੇਕ ਕੇਲਿਆਂ ਦਾ ਕਰਕੇ, ਜੱਟ ਪੈਂਤੀ ਗੋਲੀਆਂ ਛਾਤੀ ਵਿੱਚ ਖਾ ਗਿਆ, ਓਏ ਭੱਜਿਆ ਨੀ ਡਰ ਕੇ। ਸਿੱਧੂ ਪੈਂਤੀ ਗੋਲੀਆਂ ਓਏ ਹਿੱਕ ਵਿੱਚ ਖਾ ਗਿਆ, ਭੱਜਿਆ ਨੀ ਡਰ ਕੇ। ਫੇਰ ਕਰਦਾ ਮੁਕਾਬਲਾ ਇਹ ਸੋਡੇ ਨਾਲ, ਫੇਰ ਕਰਦਾ ਮੁਕਾਬਲਾ ਇਹ ਸੋਡੇ ਨਾਲ, ਓਏ ਪਹਿਲਾਂ ਤੁਸੀਂ ਆਉਂਦੇ ਦੱਸ ਕੇ। ਇਹਨੇ ਕਿਹੜਾ ਅਸਲੇ ਦਾ ਅਚਾਰ ਪਾਉਣਾ ਸੀ ਓਏ ਉਹਨੂੰ ਘੋਰੇ ਰੱਖ ਕੇ। ਇਹਨੇ ਕਿਹੜਾ ਅਸਲੇ ਦਾ ਅਚਾਰ ਪਾਉਣਾ ਸੀ ਓਏ ਉਹਨੂੰ ਕੋਲੇ ਰੱਖ ਕੇ। ਫੇਰ ਹੁੰਦੀ ਤਾੜ ਤਾੜ, ਫੇਰ ਹੁੰਦੀ ਤਾੜ ਤਾੜ, ਉੱਥੇ ਲੱਗ ਜਾਂਦਾ ਪਤਾ ਕਿਹੜਾ ਜਾਂਦਾ ਮਰ ਕੇ। ਜੱਟ ਪੈਂਤੀ ਗੋਲੀਆਂ ਓਏ ਛਾਤੀ ਵਿੱਚ ਖਾ ਗਿਆ, ਓਏ ਭੱਜਿਆ ਨੀ ਡਰ ਕੇ। ਸਾਡਾ ਸਿੱਧੂਆਂ ਦਾ ਰਾਜਾ ਸਿੱਧੂ ਤੂੰ ਕਹਾ ਗਿਆ, ਸਾਨੂੰ ਪੈਣਗੇ ਭੁਲੇਖੇ ਤੇਰੇ ਰਾਤ ਨੂੰ, ਉਹ ਤੇਰਾ ਨਾਟ ਗਿਆਰਾਂ ਆ ਗਿਆ। ਸਾਨੂੰ ਪੈਣਗੇ ਭੁਲੇਖੇ ਤੇਰੇ ਰਾਤ ਨੂੰ, ਉਹ ਤੇਰਾ ਨਾਟ ਗਿਆਰਾਂ ਆ ਗਿਆ। ਹੁਣ ਰੋਊ ਤੈਨੂੰ ਸਾਰਾ ਜੱਗ ਯਾਦ ਕਰਕੇ, ਜੱਟ ਪੈਂਤੀ ਗੋਲੀਆਂ ਉਹ ਛਾਤੀ ਵਿੱਚ ਖਾ ਗਿਆ, ਭੱਜਿਆ ਨਹੀਂ ਡਰ ਕੇ। ਸਿੱਧੂ ਪੈਂਤੀ ਗੋਲੀਆਂ ਓਏ ਸੀਨੇ ਵਿੱਚ ਖਾ ਗਿਆ, ਜੱਟ ਭੱਜਿਆ ਨਹੀਂ ਡਰ ਕੇ।